ਪਟਿਆਲਾ ਦੇ ਘੱਗਾ ਪੁਲਿਸ ਥਾਣੇ ਏਰੀਏ ਦੇ ਵਿੱਚ ਸੋਲਾਂ ਸਾਲ ਦੀ ਨਾਬਾਲਿਗ ਕੁੜੀ ਨਾਲ ਨਸ਼ੇੜੀ ਪੜੋਸੀ ਨੇ ਰੇ+ਪ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਆਰੋਪੀ ਨੇ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਜਦੋਂ ਕੁੜੀ ਘਰ ਵਿੱਚ ਇਕੱਲੀ ਆਪਣੇ ਬਜ਼ੁਰਗ ਦਾਦੀ ਨਾਲ ਸੀ। ਅੱਧੀ ਰਾਤ ਨੂੰ ਨਸ਼ੇੜੀ ਨੇ ਦਰਵਾਜ਼ਾ ਖੜਕਾਇਆ, ਜਿਸ ਤੋਂ ਬਾਅਦ ਗੇਟ ਤੇ ਆਏ ਨਸ਼ੇੜੀ ਨੇ ਕੁੜੀ ਨੂੰ ਜ਼ਬਰਦਸਤੀ ਬਾੜੇ ਵਿੱਚ ਲੈ ਗਿਆ। ਪੁਲਿਸ ਨੇ ਸੋਲਾਂ ਸਾਲ ਗੁਰਵਿੰਦਰ ਨਾਮਕ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਸ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ। ਇਹ ਘਟਨਾ ਰਾਤ ਦੇ ਦੋ ਵਜੇ ਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ। ਪੀੜਤ ਕੁੜੀ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਸਦੇ ਮਾਤਾ-ਪਿਤਾ ਤੇ ਭਰਾ ਭੈਣ ਮਲੇਰਕੋਟ ਕਿਸੇ ਰਿਸ਼ਤੇਦਾਰ ਦੇ ਘਰ ਗਏ ਸੀ। ਪਰਿਵਾਰ ਦੇ ਲੋਕ ਇੱਕ ਸਤੰਬਰ ਦੀ ਸਵੇਰ ਨੂੰ ਨਿਕਲ ਗਏ ਸੀ ਤੇ ਘਰ ਬਜ਼ੁਰਗ ਦਾਦੀ ਨਾਲ ਇਕੱਲੀ ਸੀ, ਕਿਉਂਕਿ ਦਾਦੀ ਦੀ ਸਿਹਤ ਖਰਾਬ ਰਹਿੰਦੀ ਸੀ, ਜਿਸ ਕਾਰਨ ਉਸ ਨੂੰ ਉੱਥੇ ਹੀ ਰੁਕਣਾ ਪਿਆ। ਰਾਤ ਬਾਰਾਂ ਵਜੇ ਤੋਂ ਬਾਅਦ ਘਰ ਦੇ ਬਾਹਰ ਸ਼ੋਰ ਸੁਣਿਆ ਤਾਂ ਨਜ਼ਰਅੰਦਾਜ਼ ਕਰ ਦਿੱਤਾ। ਕਰੀਬ ਦੋ ਵਜੇ ਗੇਟ ਖੜਕਿਆ ਤਾਂ ਗੇਟ ਵਿੱਚ ਆਰੋਪੀ ਖੜਾ ਸੀ ਤੇ ਉਸ ਨੇ ਗੇਟ ਖੋਲ੍ਹਣ ਸਾਰ ਹੀ ਕੁੜੀ ਨੂੰ ਬਾੜੇ ਵਿੱਚ ਲੈ ਗਿਆ ਤੇ ਉਸ ਨਾਲ ਦੋ ਵਾਰ ਰੇ+ਪ ਕੀਤਾ। ਥਾਣਾ ਘੱਗਾ ਦੇ ਐਸਐਚਓ ਸ਼ਮਸ਼ੇਰ ਸਿੰਘ ਨੇ ਆਰੋਪੀ ਨੂੰ ਅਰੈਸਟ ਕਰ ਲਿਆ ਹੈ ਤੇ ਅਗਲੀ ਕਾਰਵਾਈ ਉਸ ਤੇ ਕੀਤੀ ਜਾਵੇਗੀ।